ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ ਛਤਰ ਚਬਰ ਤਖਤਾਂ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਗੁਰ ਪੂਰੈ ਕੀਤੀ ਪੂਰੀ। ਪੂਰੀ ਦਾ ਮਤਲਬ ਹੁੰਦਾ ਸਫਲਤਾ ਬਖਸ਼ਣੀ। ਮਹਾਰਾਜ ਕਹਿੰਦੇ ਭਾਈ ਪੂਰੇ ਗੁਰੂ ਨੇ ਜਦੋਂ ਜੀਵਨ ਵਿੱਚ ਸਫਲਤਾ ਬਖਸ਼ਿਸ਼ ਕਰ ਦਿੱਤੀ, ਪ੍ਰਭ ਰਵ ਰਹਿਆ ਭਰਪੂਰੀ, ਤਾਂ ਕਹਿੰਦੇ ਪਰਮਾਤਮਾ ਜਿਹੜਾ ਉਹ ਗੁਰੂ ਦੀ ਕਿਰਪਾ ਨਾਲ ਹਰ ਥਾਂ ਤੇ ਵਿਆਪਕ ਦਿਸਣ ਲੱਗ ਪੈਂਦਾ। ਭਾਵ ਵੀ ਹਰ ਜਗ੍ਹਾ ਦੇ ਵਿੱਚ ਉਸ ਪਰਮਾਤਮਾ ਨੂੰ ਰਮਿਆ ਹੋਇਆ ਆ ਮਨ ਜਿਹੜਾ ਸਾਡਾ ਇਹ ਵੇਖਣ ਲੱਗ ਜਾਂਦਾ, ਹਰ ਇੱਕ ਦੇ ਅੰਦਰ ਵਸਦਾ ਵੇਖਣ ਲੱਗ ਜਾਂਦਾ, ਉਹ ਜਰੇ ਜਰੇ ਦੇ ਵਿੱਚ ਵਸਦਾ ਵੇਖਣ ਲੱਗ ਜਾਂਦਾ, ਉਹ ਕਣ ਕਣ ਦੇ ਵਿੱਚ ਰਮੇ ਹੋਏ ਪਰਮਾਤਮਾ ਨੂੰ ਵਸਦਾ ਵੇਖਣ ਲੱਗ ਪੈਂਦਾ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਜਦੋਂ ਆਤਮਿਕ ਸੂਝ ਦੀ ਪ੍ਰਾਪਤੀ ਹੋ ਜਾਂਦੀ ਹੈ। ਖੇਮ ਕੁਸ਼ਲ ਭਇਆ ਇਸ਼ਨਾਨਾ। ਫਿਰ ਕਹਿੰਦੇ ਜਦੋਂ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਹੋ ਜਾਏ, ਖੇਮ ਕੁਸ਼ਲ ਦਾ ਮਤਲਬ ਹੈ ਆਤਮਿਕ ਸੁੱਖ ਅਤੇ ਆਨੰਦ। ਮਹਾਰਾਜ ਕਹਿੰਦੇ ਫਿਰ ਆਤਮਿਕ ਸੁੱਖ ਤੇ ਆਨੰਦ ਬਣ ਜਾਂਦਾ ਹੈ। ਇਹ ਹੈ ਇਸ਼ਨਾਨ ਜਿਹੜਾ ਗੁਰੂ ਸਰ ਵਿੱਚ ਕੀਤਾ। ਗੁਰੂ ਸਰ ਕੀ ਹੈ? ਗੁਰੂ ਸਰ ਕਹਿੰਦੇ ਨੇ ਗੁਰੂ ਦੀ ਸੰਗਤ ਨੂੰ। ਸੰਗਤ ਰੂਪੀ ਮਾਨ ਸਰੋਵਰ ਤੇ ਆ ਕੇ ਜਦੋਂ ਸਾਧ ਸੰਗਤ ਗੁਣਾਂ ਰੂਪੀ ਹੰਸ ਆਪਾਂ ਚੁਗਦੇ ਹਾਂ, ਗੁਣਾਂ ਰੂਪੀ ਸਾਧ ਸੰਗਤ ਚੋਗਾ ਚੁਗਦੇ ਹਾਂ ਹੰਸ ਬਣ ਕੇ, ਤੇ ਫਿਰ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਬੀਜ ਬੀਜਣੇ ਤੇ ਚੰਗੇ ਕਰਮ ਕਰਨੇ ਔਰ ਚੰਗਾ ਸਾਧ ਸੰਗਤ ਸੋਚਣਾ, ਚੰਗੇ ਖਿਆਲਾਤ ਅੰਦਰ ਪੈਦਾ ਹੋਣੇ, ਇਹਨਾਂ ਦੇ ਨਾਲ ਫਿਰ ਸੁੱਖ ਤੇ ਆਨੰਦ ਬਣ ਜਾਂਦਾ ਹੈ। ਪਾਰ ਬ੍ਰਹਮ ਬਿਟੋ ਕੁਰਬਾਨਾ। ਫਿਰ ਸਦਕੇ ਜਾਂਦੇ ਆ ਉਸ ਪਰਮਾਤਮਾ ਤੋਂ ਜਿਹਨੇ ਗੁਰੂ ਮਿਲਾਇਆ।
ਗੁਰੂ ਦੀ ਕਿਰਪਾ ਨਾਲ ਸਾਧ ਸੰਗਤ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ। ਪਾਰ ਬ੍ਰਹਮ ਵਿਟੋਂ ਕੁਰਬਾਨਾ, ਉਹ ਤੋਂ ਪਾਰ ਬ੍ਰਹਮ ਤੋਂ, ਪਰਮੇਸ਼ਰ ਤੋਂ ਫਿਰ ਸਦਾ ਕੁਰਬਾਨ ਜਾਈਏ, ਜਿਹਨੇ ਗੁਰੂ ਦੇ ਕੌਲ ਫੁੱਲ ਵਰਗੇ ਕੋਮਲ ਚਰਨਾਂ ਦੇ ਵਿੱਚ ਆਪਣੇ ਹਿਰਦੇ ਨੂੰ ਵਸਾ ਲਿਆ। ਤੇ ਕਹਿੰਦੇ ਸਦਕੇ ਜਾਈਏ ਉਸ ਪਰਮਾਤਮਾ ਤੋਂ ਜਿਹਨੇ ਗੁਰੂ ਮਿਲਾਇਆ ਔਰ ਜਿਸ ਨੇ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੇ ਕੌਲ ਫੁੱਲ ਵਰਗੇ ਕੋਮਲ ਚਰਨ ਆਪਣੇ ਹਿਰਦੇ ਵਿੱਚ ਵਸਾ ਲਏ। ਫਿਰ ਉਹਦੇ ਜੀਵਨ ਵਿੱਚ ਬਿਘਨ ਨ ਲਾਗੈ ਤਿਲਕ ਕੋਈ, ਕਾਰਜ ਸਗਲ ਸਵਾਰੇ। ਉਸ ਦੀ ਜ਼ਿੰਦਗੀ ਦੇ ਰਸਤੇ ਵਿੱਚ ਫਿਰ ਕਹਿੰਦੇ ਰੱਤਾ ਭਰ ਵੀ ਕੋਈ ਰੁਕਾਵਟ ਨਹੀਂ ਆਉਂਦੀ। ਗੁਰੂ ਉਸ ਦੇ ਸਾਰੇ ਕੰਮ ਸਵਾਰ ਦਿੰਦਾ ਹੈ। ਰਹਾਉ। ਮਿਲ ਸਾਧੂ ਦੁਰਮਤ ਖੋਏ। ਦੁਰਮਤ ਦਾ ਮਤਲਬ ਹੈ ਖੋਟੀ ਅਕਲ, ਖੋਟੀ ਮੱਤ। ਮਹਾਰਾਜ ਕਹਿੰਦੇ ਭਾਈ ਜਦੋਂ ਗੁਰੂ ਨੂੰ ਮਿਲ ਕੇ ਮਨੁੱਖ ਖੋਟੀ ਮੱਤ ਨੂੰ ਦੂਰ ਕਰ ਲੈਂਦਾ ਹੈ। ਕਦੋਂ? ਜਦੋਂ ਸਤ ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ। ਫਿਰ ਉਹਦੇ ਜੀਵਨ ਵਿੱਚ ਪਤਿਤ ਪੁਨੀਤ ਸਭ ਹੋਏ। ਪਤਿਤ ਕਹਿੰਦੇ ਵਿਕਾਰਾਂ ਵਿੱਚ ਡਿੱਗਿਆ ਹੋਇਆ, ਪੁਨੀਤ ਕਹਿੰਦੇ ਪਵਿੱਤਰ। ਫਿਰ ਵਿਕਾਰੀ ਮਨੁੱਖ ਵੀ ਗੁਰੂ ਨੂੰ ਮਿਲ ਕੇ ਕਹਿੰਦੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਰਾਮਦਾਸ ਸਰੋਵਰ ਨਾਤੇ, ਜਿਹੜੇ ਵੀ ਮਨੁੱਖ ਕਹਿੰਦੇ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ, ਭਾਵ ਵੀ ਗੁਰੂ ਦੀ ਸੰਗਤ ਵਿੱਚ ਆਤਮਿਕ ਇਸ਼ਨਾਨ ਕਰਦੇ ਹਨ, ਮਨ ਨੂੰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਇਸ਼ਨਾਨ ਕਰਾਉਂਦੇ ਹਨ। ਸਭ ਲਾਥੇ ਪਾਪ ਕਮਾਤੇ, ਉਹਨਾਂ ਦੇ ਸਾਰੇ ਪਿਛਲੇ ਕਮਾਏ ਹੋਏ ਪਾਪ ਲਹਿ ਜਾਂਦੇ ਹਨ। ਗੁਣ ਗੋਬਿੰਦ ਨਿਤ ਗਾਈਐ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਗੁਰੂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਸਾਧ ਸੰਗ ਮਿਲ ਧਿਆਈਏ, ਔਰ ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਜਿਹੜੇ ਉਹ ਸਾਧ ਸੰਗਤ ਵਿੱਚ ਜੁੜ ਕੇ ਗਾਉਣੇ ਚਾਹੀਦੇ ਹਨ। ਮਨ ਬਾਂਛਤ ਫਲ ਪਾਏ, ਉਹ ਮਨੁੱਖ ਫਿਰ ਪਰਮਾਤਮਾ ਦੇ ਦਰ ਤੋਂ ਮਨ ਮੰਗੇ ਫਲ ਜਿਹੜੇ ਆ ਉਹ ਪ੍ਰਾਪਤ ਕਰ ਲੈਂਦੇ ਹਨ। ਗੁਰ ਪੂਰਾ ਹਿਰਦੈ ਧਿਆਏ, ਜਿਨ੍ਹਾਂ ਨੇ ਪੂਰੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਇਆ। ਗੁਰੂ ਗੋਪਾਲ ਆਨੰਦਾ, ਮਹਾਰਾਜ ਸਮਝਾਉਂਦੇ ਨੇ ਵੀ ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਸ੍ਰਿਸ਼ਟੀ ਦਾ ਪਾਲਣਹਾਰ ਹੈ ਤੇ ਆਨੰਦ ਸਰੂਪ ਹੈ। ਜਪ ਜਪ ਜੀਵੈ ਪਰਮਾਨੰਦਾ, ਉਹ ਸਭ ਤੋਂ ਉੱਚੇ ਆਨੰਦ ਦਾ ਮਾਲਕ ਪਰਮਾਤਮਾ, ਉਸ ਮਾਲਕ ਦੇ ਨਾਮ ਨੂੰ ਜਪ ਕੇ ਉਹ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ, ਜਿਹੜਾ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਦਾਸ ਬਣ ਜਾਂਦਾ ਹੈ।
ਜਨ ਨਾਨਕ ਨਾਮ ਧਿਆਇਆ। ਦਾਸ ਨਾਨਕ ਵੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਸਿਮਰਦਾ ਹੈ। ਪ੍ਰਭ ਆਪਣਾ ਬਿਰਦ ਰਖਾਇਆ। ਪਰਮਾਤਮਾ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਜਿਹੜਾ ਉਹ ਸਦਾ ਚੇਤੇ ਰੱਖਦਾ ਹੈ। ਪਰਮਾਤਮਾ ਕਦੇ ਵੀ ਜੀਵ ਦੇ ਕੀਤੇ ਹੋਏ ਕਰਮਾਂ ਨੂੰ, ਚੰਗੇ ਕੀਤੇ ਹੋਏ ਕਰਮਾਂ ਨੂੰ ਵਿਸਾਰਦਾ ਨਹੀਂ ਹੈ। ਉਹ ਸਦਾ ਹੀ ਬੁੱਕਲ ਵਿੱਚ ਲੈਂਦਾ ਹੈ। ਇਸ ਕਰਕੇ ਆਓ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ। ਜੋ ਪਰਮਾਤਮਾ ਦਾ ਪਿਆਰ ਵਾਲਾ ਸੁਭਾਅ ਹੈ, ਉਹ ਪਰਮਾਤਮਾ ਦਾ ਪਿਆਰ ਸਾਨੂੰ ਮਿਲ ਜਾਏ। ਗੁਰੂ ਦੀ ਕਿਰਪਾ ਨਾਲ ਦਰਸਾਏ ਹੋਏ ਗੁਰੂ ਦੇ ਮਾਰਗ ਤੇ ਚੱਲ ਕੇ ਪਰਮਾਤਮਾ ਦੇ ਚਰਨਾਂ ਨਾਲ ਜੁੜੀਏ। ਇਸੇ ਵਿੱਚ ਹੀ ਸਭ ਦਾ ਭਲਾ ਹੈ। ਮਹਾਰਾਜ ਸਾਹਿਬ ਕਿਰਪਾ ਕਰਨ, ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ, ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਘਰ ਦੀਆਂ ਸੇਵਾਵਾਂ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਸਤਿਗੁਰੂ ਆਪ ਲੈ ਲੈਣ। ਮਹਾਰਾਜ ਸਭ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਬਖਸ਼ਣ ਔਰ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀ ਸੇਵਾ ਵਿੱਚ ਆਪਾਂ ਸਭ ਵੱਧ ਚੜ੍ਹ ਕੇ ਹਿੱਸਾ ਪਾ ਸਕੀਏ। ਸਰਬੱਤ ਦੇ ਭਲੇ ਦੀ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।